ਕਈਆਂ ਨੇ ਸਿੱਖ ਭਜਾਓ ਦੇਸ਼ ਬਚਾਓ ਦਾ ਨਾਅਰਾ ਲਾਉਣ ਲੱਗ ਗਏ। ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ। ਸਾਡੇ ਵਾਸਤੇ ਉਹ ਬੜਾ ਇੱਕ ਤਰ੍ਹਾਂ ਨਾਲ ਐਸਾ ਮੰਜ਼ਰ ਸੀਗਾ ਵੀ ਜਿਹਨੂੰ ਅਸੀਂ ਪਹਿਲਾਂ ਕਦੇ ਦੇਖਿਆ ਸੀਗਾ ਨਾ ਸੁਣਿਆ ਸੀਗਾ। ਅਸੀਂ ਫਲੈਟ ਤੋਂ ਜਿਹੜਾ ਮਾਰਿਆ ਝਾਂਕ ਕੇ ਦੇਖਿਆ ਅਤੇ ਸਾਹਮਣੇ ਚੱਲਦਿਆਂ ਦੇਖਿਆ ਲੋਕਾਂ ਦੀ ਛਾਤੀਆਂ 'ਚ ਗੋਲੀ ਵੱਜ ਰਹੀ ਹੈ, ਬੰਦੇ ਧੜਾਮ ਕਰਦੇ ਡਿੱਗ ਰਹੇ ਨੇ, ਦੁਕਾਨਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਔਰ ਬੇਹਿਸਾਬ ਮਤਲਬ ਕਿ ਬੰਦੇ ਸੜਕਾਂ 'ਤੇ ਨੇ ਵੀ ਜਿਹੜੇ ਕਿਸੇ ਟਾਈਮ ਦੇ ਕਹਿੰਦੇ ਸਨ ਵੀ ਸਾਡੇ ਤਾਂ ਰਾਖੇ ਹੀ ਸਿੱਖ ਹੈ, ਅਤੇ ਉਹਨਾਂ ਨੇ ਹੀ ਫਿਰ ਆਪਣੇ ਰਾਖੇ ਸਿੱਖਾਂ ਦਾ ਹੀ ਕਤਲ ਕੀਤਾ।
ਹੂੰ
ਉਹ ਤਾਂ ਦੋ ਮੁਲਕਾਂ ਦੀ ਲੜਾਈ ਸੀਗੀ, ਜਾਂ ਮੁਸਲਿਮ ਅਤੇ ਹਿੰਦੂ ਸਿੱਖ ਮੰਨਦੇ ਸਨ ਵੀ ਚੱਲ ਇਹ ਇੱਕੋ ਹੀ ਪਰਿਵਾਰ ਹੈ, ਅਤੇ ਪਰ ਇਹ ਜਿਹੜਾ ਹੈ ਇਹ ਤਾਂ ਜਿਵੇਂ ਪਲੈਨ ਕਰਕੇ
ਹੂੰ ਹੂੰ ਮਤਲਬ ਭਰਾ ਭਰਾ ਨੂੰ ਹੀ ਲੜਾਉਣ ਦੀ ਜਿਹੜੀ ਲੜਾਈ ਸੀ ਇਹ।
ਇਹ ਭਰਾ ਭਰਾ ਨੂੰ ਲੜਾਉਣ ਦੇ ਵਿੱਚ ਪੂਰਾ ਮਤਲਬ ਕਿ ਜਿਹਨੂੰ ਮੈਂ ਸਹੀ ਗੱਲ ਕਹਾਂਗਾ ਤਾਂ ਇਹ ਵੀ ਸਰ ਇਹਨਾਂ ਵਿੱਚ ਸਰਕਾਰਾਂ ਦਾ ਪੂਰਾ ਪੂਰਾ ਹੱਥ ਸੀਗਾ।
ਹੂੰ
ਪਰ ਇਹ ਵੀ ਕੇਸ ਗਾਣੀ ਕਰਕੇ ਅਸੀਂ ਸੋਚਿਆ ਵੀ ਹੁਣ ਜਿਹੜਾ ਇਹ ਇਸ ਜਗ੍ਹਾ ਚੜੀ ਹੈ ਸਾਡੇ ਰਹਿਣ ਦੇ ਕਾਬਿਲ ਨਹੀਂ ਰਹੀ।
Indira Gandhi ਦੀ ਮੌਤ ਤੋਂ ਬਾਅਦ ਦਿੱਲੀ, ਕਾਨਪੁਰ ਅਤੇ ਯੂਪੀ ਦੇ ਵਿਚਕਾਰ ਕੀ ਕੁਝ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਹਮਲੇ ਹੁੰਦੇ ਨੇ ਅਤੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਇਸ ਉੱਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਨਿਰਮਲ ਸਿੰਘ ਮੌਜੂਦ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਜ ਵੇਖਦੇ ਹੋ, ਕੀ ਹਾਲਾਤ ਬਣੇ ਸਨ ਉਸ ਸਮੇਂ ਜਦੋਂ ਤੁਸੀਂ ਕਾਨਪੁਰ ਤੋਂ ਪੰਜਾਬ ਪਹੁੰਚਦੇ ਹੋ?
ਉਸ ਟਾਈਮ ਦੇ ਹਾਲਾਤ ਕੁਛ ਇਸ ਤਰ੍ਹਾਂ ਸਨ ਬਈ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕਿਸ ਟਾਈਮ ਕੀ ਹੋਣ ਲੱਗਾ।
ਹੂੰ ਜੀ।
ਜਦੋਂ ਪਤਾ ਲੱਗਿਆ ਵੀ Indira Gandhi ਨੂੰ ਮਤਲਬ ਕਿ ਮਾਰ ਦਿੱਤਾ ਗਿਆ, ਚਾਹੇ ਕਿਸੇ ਅਨਸਰ ਨੇ ਵੀ ਮਾਰਿਆ, ਚਲੋ ਉਹ 'ਤੇ ਗੱਲ ਅਲੱਗ ਬਣਦੀ ਹੈ, ਪਰ ਇਲਜ਼ਾਮ ਸਿੱਖਾਂ 'ਤੇ ਆਇਆ ਅਤੇ ਜੋ ਵੀ ਸਾਹਮਣੇ ਆਇਆ ਅਤੇ ਸੜਕਾਂ 'ਤੇ ਇੱਕਦਮ ਰੌਲੇ ਜਿਹੇ ਪੈਣ ਲੱਗ ਗਏ।
ਹੂੰ ਹੂੰ
ਕਈਆਂ ਨੇ ਸਿੱਖ ਭਜਾਓ ਦੇਸ਼ ਬਚਾਓ ਦਾ ਨਾਅਰਾ ਲਾਉਣ ਲੱਗ ਗਏ ਅਤੇ ਕੁਛ ਇੱਕ ਲੋਕਾਂ ਨੇ ਸਮਝਿਆ ਚਲੋ ਵੀ ਇਹ ਗੱਲ ਹਲਕੀ ਫੁਲਕੀ, ਚਲੋ ਆਪੇ ਗੱਲ ਨੂੰ ਠੰਡੇ ਹੋ ਜਾਣਗੇ।
ਹੂੰ ਜੀ।
ਪਰ ਦੇਖਦੇ ਹੀ ਦੇਖਦਿਆਂ ਬੜਾ ਉਗਰ ਜਿਹਾ ਮਾਹੌਲ ਬਣ ਗਿਆ ਅਤੇ ਉਹਨਾਂ ਨੇ ਮਾਰ ਕੁਟਾਈ ਅਤੇ ਸੜਕ ਦੁਕਾਨਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ ਜੀ।
ਸੋ ਦੇਖਦੇ ਦੇਖਦੇ ਇਹ ਮਾਹੌਲ ਬਣਿਆ ਬਈ ਲੋਕਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ। ਸਾਡੇ ਵਾਸਤੇ ਉਹ ਬੜਾ ਇੱਕ ਤਰ੍ਹਾਂ ਨਾਲ ਐਸਾ ਮੰਜ਼ਰ ਸੀਗਾ ਵੀ ਜਿਹਨੂੰ ਅਸੀਂ ਪਹਿਲਾਂ ਕਦੇ ਦੇਖਿਆ ਸੀਗਾ ਨਾ ਸੁਣਿਆ ਸੀਗਾ।
ਹੂੰ
ਸੋ ਅਸੀਂ ਆਪਣੇ ਆਪ ਨੂੰ ਮਤਲਬ ਕਿ ਥੋੜ੍ਹਾ ਬਹੁਤਾ ਸੰਭਾਲਦੇ ਹੋਏ ਆਪਣੇ ਆਪਣੇ ਘਰਾਂ 'ਚ ਬੈਠ ਗਏ।
ਹੂੰ
ਪਰ ਜਿਹੜੇ ਬੰਦੇ ਸੜਕਾਂ 'ਤੇ ਸਨ ਜਾਂ ਦੁਕਾਨਾਂ ਲੁੱਟੀਆਂ ਲੁੱਟਣ ਲੱਗ ਗਏ ਅਤੇ ਜਿਹੜਾ ਜਿਹੜਾ ਬੰਦਾ ਹੱਥ ਆਉਂਦਾ ਰਿਹਾ ਕਿਸੇ ਨੂੰ ਗਲਾਂ 'ਚ ਟਾਇਰ ਪਾ ਕੇ ਅੱਗ ਲਗਾਏ।
ਅਤੇ ਮਤਲਬ ਕਿ ਬਹੁਤ ਹੀ ਡਰਾਉਣਾ ਅਤੇ ਮਤਲਬ ਕਿ ਖੌਫਨਾਕ ਮੰਜ਼ਰ ਸੀਗਾ।
ਤੁਸੀਂ ਉਸ ਸਮੇਂ ਕਿੱਥੇ ਸੀਗੇ? ਤੁਸੀਂ ਉਸ ਉਸ ਸਮੇਂ ਕਿੱਥੇ ਸੀ?
ਅਸੀਂ ਉਸ ਟਾਈਮ ਆਪਣੀ ਦੁਕਾਨ 'ਤੇ ਹੀ ਸੀਗੇ। ਸਾਡੀ ਦੁਕਾਨ ਹੋਇਆ ਕਰਦੀ ਸੀ ਗੋਬਿੰਦ ਨਗਰ ਕਾਨਪੁਰ ਦੇ ਵਿੱਚ, ਗੋਬਿੰਦ ਨਗਰ ਬਾਟਾ ਚੌਂਕ ਦੇ ਉੱਪਰ।
ਅੱਛਾ।
ਸੋ ਜਦੋਂ ਦੇਖਿਆ ਵੀ ਰੌਲੇ ਰੱਪੇ ਪੈਣ ਲੱਗ ਪਏ ਨੇ, ਕੁਛ ਬੰਦੇ ਕਹਿੰਦੇ ਵੀ ਮਾਹੌਲ ਜਿਹਾ ਖਰਾਬ ਜਿਹਾ ਲੱਗਦਾ ਹੈਗਾ, ਵੀ ਇਸ ਕਰਕੇ ਦੁਕਾਨਾਂ ਬੰਦ ਕਰਕੇ ਆਪਣੇ ਘਰ ਚਲਾ ਜਾਣਾ ਚਾਹੀਦਾ।
ਹੂੰ।
ਅਤੇ ਸੋ ਉਸ ਟਾਈਮ ਮੇਰੀ ਉਮਰ ਸਾਰੀ ਬਾਈ ਕੁ ਸਾਲ ਦੀ ਹੋਣੀ।
ਜੀ।
ਅਤੇ ਅਸੀਂ ਦੁਕਾਨਾਂ ਬੰਦ ਕੇ ਆਪਣੇ ਘਰ ਵੱਲ ਨੂੰ ਆਉਣ ਲੱਗੇ। ਜਦੋਂ ਅਸੀਂ ਦੇਖਿਆ ਵੀ ਅਸੀਂ ਆ ਰਹੇ ਹਾਂ, ਬਾਜ਼ਾਰ 'ਚ ਆ ਰਹੇ ਹਾਂ, ਵੀ ਜਿਵੇਂ ਇਸ ਤਰ੍ਹਾਂ ਲੱਗਦਾ ਸੀਗਾ ਵੀ ਪਛਾਣ ਵਾਲਾ ਬੰਦਾ ਕੋਈ ਵੀ ਨਹੀਂ, ਇੱਧਰ ਦੇ ਬੰਦੇ ਉੱਧਰ ਅਤੇ ਉੱਧਰ ਦੇ ਬੰਦੇ ਉੱਧਰ। ਬੜੇ ਪਲਾਨ ਦੇ ਮੁਤਾਬਿਕ ਜਿਵੇਂ ਉਹਨਾਂ ਸੋਚ ਰੱਖਿਆ ਸੀਗਾ ਵੀ ਅਸੀਂ ਇਹਨਾਂ ਸਿੱਖਾਂ ਦੇ ਉੱਪਰ ਅਟੈਕ ਕਰਨਾ।
ਹੂੰ। ਹੂੰ।
ਅਤੇ ਸੋ ਮਤਲਬ ਕਿ ਅਸੀਂ ਤਾਂ ਬਚਪਨ ਅਸੀਂ ਸਾਡਾ ਇੱਕ ਤਰ੍ਹਾਂ ਨਾਲ ਬਚਪਨਾ ਹੀ ਹੁੰਦਾ ਸੀਗਾ ਵੀ ਬਾਈ ਸਾਲ ਉਮਰ ਸੀ ਆਪਣਾ, ਸਾਨੂੰ ਉਸ ਟਾਈਮ ਇੰਨਾ ਕੁਛ ਸਮਝਦੇ ਵੀ ਨਹੀਂ ਸੀਗੇ।
ਜੀ।
ਪਰ ਸਮਝਦੇ ਸੀ ਕਿ ਫਿਰ ਲੋਕਾਂ ਨੇ ਕਿਹਾ ਬਈ ਤੁਸੀਂ ਇਸ ਤਰ੍ਹਾਂ ਕਰੋ ਬਈ ਸਾਨੂੰ ਘਰ ਆਪਣੇ ਆਪਣੇ ਨਾ ਟਿਕਾਣੇ ਚਲੇ ਜਾਣਾ ਚਾਹੀਦਾ, ਵੀ ਮਾਹੌਲ ਦਾ ਕੋਈ ਪਤਾ ਨਹੀਂ ਵੀ ਇਹਦਾ ਕੀ ਬਣੂਗਾ।
ਹੂੰ। ਹੂੰ।
ਮਾਹੌਲ ਨੇ ਫਿਰ ਕੁਛ ਐਸਾ ਕਰਵਟ ਫਿਰ ਬਦਲਿਆ ਔਰ ਦੇਖਦੇ ਹੀ ਦੇਖਦਿਆਂ ਮਤਲਬ ਕਿ ਇੱਕ ਤਰ੍ਹਾਂ ਨਾਲ ਖੌਫਨਾਕ ਮੰਜ਼ਰ ਜਿਹਾ ਬਣ ਗਿਆ।
ਹੂੰ।
ਝੁੰਡਾਂ ਦੇ ਝੁੰਡ ਆਉਣ ਲੱਗ ਗਏ, ਪਤਾ ਨਹੀਂ ਕਿੱਥੋਂ ਕੀ ਕਿਸ ਕੋਈ ਪਛਾਣ ਦਾ ਬੰਦਾ ਨਜ਼ਰ ਨਹੀਂ ਸੀ ਆਉਂਦਾ, ਜਿਵੇਂ ਕਹਿੰਦਾ ਜਿਵੇਂ ਕਿਸੇ ਨੂੰ ਪਲਾਨ ਕੀਤਾ ਗਿਆ ਸੀ।
ਮਤਲਬ ਇਹ ਲੋਕ ਜਿਹੜੇ ਲੋਕਾਂ ਨੇ ਹਮਲ ਹਾਂ, ਮਤਲਬ ਉਹ ਲੋਕਲ ਲੋਕ ਨਹੀਂ ਸੀਗੇ ਜਿਨ੍ਹਾਂ ਨੇ ਤੁਹਾਡੇ ਉੱਤੇ ਹਮਲਾ ਕੀਤਾ।
ਲੋਕਲ ਲੋਕ ਤਾਂ ਨਹੀਂ ਸੀਗੇ, ਲੋਕਲ ਸੱਜਣ ਸਰੀਰ ਸਨ ਸਾਡੇ, ਮਤਲਬ ਕਿ ਹਿੰਦੂ ਪੰਜਾਬੀ ਜਿਹਨੂੰ ਆਪਾਂ ਕਹਿੰਦੇ ਹਾਂ, ਮੋਨੇ ਪੰਜਾਬੀ, ਉਹ ਸਾਡੇ ਨਾਲ ਸਨ, ਕੋਈ ਐਸੀ ਗੱਲ ਨਹੀਂ।
ਹੂੰ।
ਕਈ ਬੰਦੇ ਤਾਂ ਪਾਕਿਸਤਾਨ ਨੂੰ ਆਏ ਵੀ, ਉਹ ਵੀ ਮਸੀਹਾਈ ਧਾਰੀ ਸਨ, ਉਹ ਜ਼ਿਆਦਾ ਸਾਰੇ ਸਿੱਖ ਨਹੀਂ ਸਨ। ਪਰ ਸਾਡਾ ਏਰੀਆ ਗੋਬਿੰਦ ਨਗਰ ਦਾ ਕਾਫੀ ਹੱਦ ਤੱਕ ਮਿਲਾ ਜੁਲਾ ਏਰੀਆ ਸੀਗਾ ਵੀ ਜਿੱਥੇ ਇੱਥਾ ਨਹੀਂ ਸੀ ਲੱਗਦਾ ਵੀ ਐਸਾ ਵੀ ਮਾਹੌਲ ਖਰਾਬ ਹੋ ਜਾਏਗਾ।
ਹੂੰ। ਜੀ।
ਪਰ ਕੁਛ ਇਸ ਤੱਕ ਕਿਸਮ ਦੇ ਬੰਦੇ ਜਿਵੇਂ ਜਿਹਨੂੰ ਅਸੀਂ ਕਦੀ ਪਹਿਲਾਂ ਦੇਖਿਆ ਵੀ ਨਹੀਂ ਸੀਗਾ, ਮੈਂ ਜਿਵੇਂ ਉਹਨਾਂ ਨੂੰ ਇੱਕ ਧਾਰ ਕੇ ਦਿੱਤਾ ਹੋਵੇ ਵੀ ਜਿਹੜਾ ਵੀ ਬਈ ਜੀ ਸਿੱਖਾਂ ਦੀ ਨਕ ਨਸਲ ਕੁਸ਼ੀ ਕਰਨੀ ਹੈ, ਵੀ ਜਿਹੜਾ ਵੀ ਹੱਥੀਂ 'ਚ ਆਉਂਦਾ ਉਹਨਾਂ ਨੂੰ ਮਾਰ ਦਿਓ।
ਹੂੰ। ਹੂੰ।
ਅਤੇ ਸੋ ਅਸੀਂ ਆਪਣੇ ਘਰਾਂ 'ਚ ਬਹਿ ਕੇ ਟਾਈਮ ਪਾਸ ਕੀਤਾ। ਜਦੋਂ ਅਸੀਂ ਆਪਣੇ ਘਰ ਤੋਂ, ਜਿਵੇਂ ਸਾਡਾ ਫਲੈਟ ਸੀਗਾ, ਅਸੀਂ ਫਲੈਟ ਤੋਂ ਜਿਹੜਾ ਮਾਰਿਆ ਝਾਂਕ ਕੇ ਦੇਖਿਆ ਅਤੇ ਸਾਹਮਣੇ ਚੱਲਦਿਆਂ ਦੇਖਿਆ ਲੋਕਾਂ ਦੀ ਛਾਤੀਆਂ 'ਚ ਗੋਲੀ ਵੱਜ ਰਹੀ ਹੈ, ਬੰਦੇ ਧੜਾਮ ਕਰਦੇ ਡਿੱਗ ਰਹੇ ਨੇ, ਦੁਕਾਨਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਔਰ ਬੇਹਿਸਾਬ ਮਤਲਬ ਕਿ ਬੰਦੇ ਸੜਕਾਂ 'ਤੇ ਨੇ ਵੀ ਜਿੰਨਾ ਸਾਹਮਣੇ ਕੁੱਲ ਮਿਲਾ ਕੇ ਇਹ ਕਹਿ ਲਓ ਬਈ ਕੋਈ ਇੱਕ ਦੋ ਬੰਦੇ ਖੜ੍ਹਨ ਨਾ ਕੋਈ, ਜਾਂ ਅਸੀਂ ਦਸ ਵੀਹ ਬੰਦੇ ਵੀ ਹੁੰਦੇ ਤਾਂ ਨਹੀਂ ਖੜ੍ਹ ਸਕਦੇ ਸੀਗੇ, ਕਿਉਂਕਿ ਉਹ ਅੱਗੇ ਸੈਂਕੜੇ ਬੰਦੇ ਹਿਸਾਬ ਨਾਲ ਅਤੇ ਉਹਨਾਂ ਕੋਲ ਪੂਰੇ ਹਥਿਆਰਾਂ ਨਾਲ ਲੈਸ।
ਹੂੰ। ਹੂੰ।
ਸੋ ਉਹਨਾਂ ਦੇ ਜਿਵੇਂ ਧਾਰ ਕੇ ਆਏ ਹੋਏ ਸਨ ਵੀ ਆਪਾਂ ਨੇ ਇਹ ਕੰਮ ਕਰਨਾ ਹੀ ਕਰਨਾ ਹੈ, ਅਟੈਕ ਕਰਨਾ ਅਤੇ ਸਿੱਖ ਸਿੱਖਾਂ ਨੂੰ ਸਿੱਖਾਂ ਨੂੰ ਮਤਲਬ ਨਸਲ ਕੁਸ਼ੀ ਕਰਨੀ ਹੈ।
ਜੀ। ਹੂੰ। ਤਕਰੀਬਨ ਚਾਲੀ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਹੈਗਾ ਹੋ ਚੁੱਕਿਆ ਹੈ। ਕੀ ਲੱਗਦਾ ਵੀ ਇਨਸਾਫ ਹਾਲੇ ਤੱਕ ਮਿਲਿਆ ਜਾਂ ਨਹੀਂ ਮਿਲਿਆ?
ਦੇਖੋ ਜੀ, ਦੇਖਿਆ ਜਾਏ ਤਾਂ ਇਨਸਾਫ ਵੱਲ ਦੇਖੀਏ ਤਾਂ ਇਨਸਾਫ ਦੇ ਵਿੱਚ ਤਾਂ ਆਪਾਂ ਨੂੰ ਜ਼ੀਰੋ ਨੰਬਰ ਦਿਆਂਗੇ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਸਾਨੂੰ ਕੋਈ ਦੰਗਾ ਪੀੜਤਾਂ ਨੂੰ ਕੋਈ ਪੂਰਾ ਉਹਦਾ ਇਨਸਾਫ ਦਿੱਤਾ ਗਿਆ।
ਹੂੰ।
ਪਰ ਇਹ ਠੀਕ ਹੈ ਵੀ ਜਿਵੇਂ ਅਸੀਂ ਆਪਣੇ ਆਪਣੇ ਘਰ ਬਾਰ ਛੋੜ ਕੇ ਆ ਗਏ ਹਾਂ, ਸਾਨੂੰ ਅੱਜ ਵੀ ਕਦੀ ਇਕੱਤੀ ਅਕਤੂਬਰ ਯਾਦ ਆਉਂਦੀ ਤਾਂ ਸਾਨੂੰ ਇਸ ਤਰ੍ਹਾਂ ਹੀ ਲੱਗਦਾ ਵੀ ਉਹੀ ਮਾਹੌਲ ਸੀਗਾ ਵੀ ਜਿਹੜਾ ਜਿਹੜੇ ਟਾਈਮ ਅਸੀਂ ਆਪਣੀਆਂ ਪ੍ਰਾਪਰਟੀਆਂ ਨੂੰ ਕੱਖਾਂ ਦੇ ਭਾਅ ਵੇਚ ਕੇ ਆ ਗਏ ਹਾਂ, ਕੌਡੀਆਂ ਦੇ ਭਾਅ ਵੇਚ ਕੇ ਆ ਗਏ ਹਾਂ, ਅੱਜ ਉਹਨਾਂ ਦੀ ਕੀਮਤ ਕਰੋੜਾਂ ਵਿੱਚ ਹੈ।
ਹੂੰ ਹੂੰ
ਔਰ ਅਸੀਂ ਆਪਣੀ ਜ਼ਿੰਦਗੀ ਦੇ ਚਾਲੀ ਸਾਲ ਇੱਥੇ ਬਿਤਾ ਦਿੱਤੇ ਹਨ, ਅੱਜ ਅਸੀਂ ਉੱਥੇ ਤੱਕ ਨਹੀਂ ਪਹੁੰਚੇ ਜਦ ਅਸੀਂ ਉਸ ਟਾਈਮ ਉਸ ਸਟੇਜ 'ਤੇ ਸੀਗੇ।
ਹੂੰ ਹੂੰ
ਤੋ ਸੇ ਸੋ ਅਸੀਂ ਤਾਂ ਇਹੀ ਕਵਾਂਗੇ ਵੀ ਸਾਨੂੰ ਇਹਦੇ 'ਚ ਇਨਸਾਫ ਦਾ ਕੋਈ ਜ਼ੀਰੋ ਮਿਲਿਆ।
ਹੂੰ
ਔਰ ਜਹਾਂ ਤੱਕ ਗੱਲ ਸੀਗੀ ਦੰਗਾ ਕਰਵਾਉਣ ਵਾਲਿਆਂ ਦੀਆਂ, ਜੇ ਬਾਅਦ 'ਚ ਉਹਨਾਂ ਦੇ ਨਾਮ ਸਾਹਮਣੇ ਆਏ, ਐਚ ਕੇ ਐਲ ਭਗਤ ਦਾ ਨਾਮ ਸਾਹਮਣੇ ਆਇਆ, ਹੋਰ ਇੱਕ ਦੋ ਨਾਮ ਜੋ ਇਸ ਟਾਈਮ ਨਹੀਂ ਯਾਦ ਆ ਰਹੇ, ਅਤੇ ਮਤਲਬ ਕਿ ਸੱਜਣ ਕੁਮਾਰ ਦਾ ਨਾਮ ਬਿਲਕੁਲ ਬਿਲਕੁਲ ਸਾਹਮਣੇ ਆਇਆ, ਔਰ ਸਾਡੇ ਕਾਨਪੁਰ ਦੇ ਵਲੈਤੀ ਰਾਮ ਕਤਿਆਲ ਦਾ ਨਾਮ ਸਾਹਮਣੇ ਆਇਆ ਜੋ ਕਾਨਪੁਰ ਦਾ ਖਾਸ ਸੀਗਾ।
ਹੂੰ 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 ਸੱਜਣ ਕੁਮਾਰ ਹੋ ਗਿਆ। ਹੂੰ ਹੂੰ
ਅਤੇ ਮਤਲਬ ਕਿ ਆਪਾਂ ਕਹੀਏ ਵੀ ਉਹਨਾਂ ਨੂੰ ਕੋਈ ਸਜ਼ਾਵਾਂ ਹੋ ਗਈਆਂ ਹੁਣ, ਤਾਂ ਐਸਾ ਕੁਛ ਨਹੀਂ ਹੋਇਆ। ਵੀ ਸਿਰਫ ਹੈ ਵੀ ਲਾਰੇ ਲਾਰੇ ਲਾਉਂਦੇ ਰਹੇ, ਕੁਛ ਮਰ ਗਏ, ਕੁਛ ਬਾਅਦ 'ਚੋਂ ਛੱਡ ਦਿੱਤੇ ਗਏ।
ਹੂੰ ਹੂੰ
ਸੋ ਇਹਨੂੰ ਆਪਾਂ ਇਨਸਾਫ ਤਾਂ ਨਹੀਂ ਕਹਿੰਦੇ, ਪਰ ਇਹ ਹੈ ਵੀ ਇੱਕ ਨਾ ਭੁੱਲਣਯੋਗ ਇੱਕ ਐਸਾ ਜ਼ਖਮ ਹੈ ਜੋ ਇੰਨੇ ਸਾਲਾਂ ਬਾਅਦ ਵੀ ਜਦੋਂ ਉਹ ਦਿਨ ਯਾਦ ਆਉਂਦੇ ਨੇ ਤਾਂ ਜ਼ਰੂਰ ਤਾਜ਼ਾ ਹੋ ਜਾਂਦਾ ਹੈ।
ਜੀ ਹੂੰ ਉੱਨੀ ਸੌ ਸੰਤਾਲੀ ਉੱਨੀ ਸੌ ਚੁਰਾਸੀ ਦੇ ਵਿਚਕਾਰ ਇੱਕ ਵਾਰੀ ਫਿਰ ਤੋਂ ਸਰਦਾਰਾਂ ਨੂੰ ਦਿਖਾ ਦਿੱਤੀ ਗਈ ਸੀ।
ਅਸੀਂ ਇਹ ਮੰਨਦੇ ਹਾਂ ਕਿ ਚਲੋ ਸਾਡੀ ਲਾਈਫ ਵਿੱਚ ਤਾਂ ਪਹਿਲੇ ਵਾਰੀ ਆਇਆ, ਲੇਕਿਨ ਸਾਡੇ ਜਿਹੜੇ ਬਜ਼ੁਰਗ ਸਨ, ਸਾਡੇ ਪਿਤਾ ਜੀ ਸਨ ਜਾਂ ਸਾਡੇ ਹੋਰ ਦਾਦੇ ਪੜਦਾਦੇ, ਹੋਰ ਜਿਹੜੇ ਜਿਹਨਾਂ ਲੋਕਾਂ ਨੇ ਸੰਤਾਲੀ ਦਾ ਸੰਤਾਪ ਝੱਲਿਆ ਸੀਗਾ, ਉਹਨਾਂ ਵਾਸਤੇ ਇਹ ਇੱਕ ਵਾਰੀ ਦੁਬਾਰਾ ਸੰਤਾਲੀ ਬਣੀ ਹੈ।
ਹੂੰ ਹੂੰ
ਵੀ ਉਸ ਟਾਈਮ 'ਤੇ ਆਪਾਂ ਕਵਾਂਗੇ ਮੁਗਲ ਸੀਗੇ, ਜੋ ਆਪਾਂ ਮੁਗਲਾਂ ਨਾਲ ਸੀਗੀ, ਪਰ ਇਸ ਟਾਈਮ ਤਾਂ ਉਹ ਸੀਗੇ ਵੀ ਜਿਹੜੇ ਕਿਸੇ ਟਾਈਮ ਦੇ ਕਹਿੰਦੇ ਸਨ ਵੀ ਸਾਡੇ ਤਾਂ ਰਾਖੇ ਹੀ ਸਿੱਖ ਹੈ, ਅਤੇ ਉਹਨਾਂ ਨੇ ਹੀ ਫਿਰ ਆਪਣੇ ਰਾਖੇ ਸਿੱਖਾਂ ਦਾ ਹੀ ਕਤਲ ਕੀਤਾ। ਅਤੇ ਇਹ ਮੰਜ਼ਰ ਉਸ ਤੋਂ ਵੀ ਜ਼ਿਆਦਾ ਮਤਲਬ ਕਿ ਆਪਾਂ ਸਮਝਾਂਗੇ ਕਿ ਦਰਦਨਾਕ ਸੀਗਾ। ਉਹ ਤਾਂ ਦੋ ਮੁਲਕਾਂ ਦੀ ਲੜਾਈ ਸੀਗੀ, ਜਾਂ ਮੁਸਲਿਮ ਅਤੇ ਹਿੰਦੂ ਸਿੱਖ ਮੰਨਦੇ ਸਨ ਵੀ ਚੱਲ ਇਹ ਇੱਕੋ ਹੀ ਪਰਿਵਾਰ ਹੈ।
ਹੂੰ ਹੂੰ
ਅਤੇ ਪਰ ਇਹ ਜਿਹੜਾ ਹੈ ਇਹ ਤਾਂ ਜਿਵੇਂ ਪਲੈਨ ਕਰਕੇ
ਮਤਲਬ ਭਰਾ ਭਰਾ ਨੂੰ ਹੀ ਲੜਾਉਣ ਦੀ ਜਿਹੜੀ ਲੜਾਈ ਸੀ ਇਹ।
ਇਹ ਭਰਾ ਭਰਾ ਨੂੰ ਲੜਾਉਣ ਦੇ ਵਿੱਚ ਪੂਰਾ ਮਤਲਬ ਕਿ ਜਿਹਨੂੰ ਮੈਂ ਸਹੀ ਗੱਲ ਕਵਾਂਗਾ ਤਾਂ ਇਹ ਹੈ ਵੀ ਸਰ ਇਹਦੇ ਵਿੱਚ ਸਰਕਾਰਾਂ ਦਾ ਪੂਰਾ ਪੂਰਾ ਹੱਥ ਸੀਗਾ।
ਹੂੰ
ਨਹੀਂ ਤਾਂ ਇਤਨੇ ਵੱਡੇ ਮਤਲਬ ਕਿ ਮੰਜ਼ਰ ਨੂੰ ਅਲਜ਼ਾ ਅੰਜਾਮ ਦੇਣਾ ਮਤਲਬ ਕਿ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਹੂੰ ਹੂੰ
ਕਿਸੇ ਬੰਦੇ ਨੂੰ ਭੜਕਾ ਕੇ ਲੜਾ ਲਈਏ, ਕੋਈ ਇੱਕ ਭੜਕ ਜਾਏਗਾ, ਦੋ ਭੜਕ ਜਾਣਗੇ ਜਾਂ ਚਾਰ ਭੜਕ ਜਾਣਗੇ।
ਹੂੰ
ਇਹ ਜਿਵੇਂ ਕਾਲ ਕੀਤੀ ਹੁੰਦੀ ਹੈ ਵੀ ਜਦੋਂ ਅਸੀਂ ਇਸ਼ਾਰਾ ਕਰਾਂਗੇ ਤਾਂ ਸਾਰੇ ਸਾਰੇ ਸੌ ਸੌ ਕੁੱਤੇ ਮਿਲ ਕੇ ਇੱਕ ਇੱਕ ਸ਼ੇਰ ਨੂੰ ਢਾਹ ਲੈਣਾ।
ਹੂੰ ਹੂੰ
ਸੋ ਹਿਸਾਬ ਸੀ ਉਸ ਟਾਈਮ ਇਹੀ ਸੀਗਾ ਬਈ ਇੱਕ ਇੱਕ ਨੂੰ ਸੌ ਸੌ ਪਏ ਵੇ ਸਨ।
ਹੂੰ
ਅਤੇ ਕੁੱਲ ਮਿਲਾ ਕੇ ਕੋਈ ਸਾਡੇ ਤਾਂ ਬੰਦੇ ਨੇ ਕਦੇ ਸੋਚਿਆ ਹੀ ਨਹੀਂ ਕੋਈ ਹਿੰਦੂ ਸਿੱਖ ਦੋ ਹੈ, ਅਤੇ ਨਾ ਅਸੀਂ ਸੋਚਦੇ ਸੀਗੇ। ਅਸੀਂ ਤਾਂ ਹੁਣ ਵੀ ਖੈਰ ਨਹੀਂ ਮੰਨਦੇ, ਪਰ ਚਲੋ ਠੀਕ ਹੈ ਜੋ ਉਹਨਾਂ ਦੇ ਆਇਆ।
ਜੀ ਹੂੰ
ਪਰ ਕਿਸੇ ਕੋਲ ਕੋਈ ਹਥਿਆਰ ਨਹੀਂ, ਸਾਡੇ ਲੋਕਾਂ ਤਾਂ ਅਸੀਂ ਹਥਿਆਰ ਵਗੈਰਾ ਰੱਖੇ ਹੀ ਨਹੀਂ, ਸੋਚਿਆ ਹੀ ਨਹੀਂ ਸੀਗਾ ਕਦੀ ਕੋਈ ਐਸੀ ਲੋੜ ਪਏਗੀ।
ਹੂੰ ਹੂੰ
ਪਰ ਜੇ ਉਹਨਾਂ ਨੂੰ ਹਥਿਆਰਾਂ 'ਚ ਲੈਸ ਕਰਕੇ ਭੇਜਿਆ ਗਿਆ ਤਾਂ ਇਹਦਾ ਮਤਲਬ ਹੈ ਆਪਾਂ ਇਹ ਸਮਝਦੇ ਹਾਂ ਕਿ ਪੂਰੀ ਪਲਾਨ ਨਾਲ ਸਰਕਾਰਾਂ ਦੇ ਇਸ਼ਾਰੇ 'ਤੇ ਸਭ ਕੁਛ ਹੋਇਆ।
ਹੂੰ ਪਰਿਵਾਰ ਦੇ ਵਿੱਚ ਉਸ ਵੇਲੇ ਕੌਣ ਕੌਣ ਸੀ ਤੁਹਾਡੇ?
ਪਰਿਵਾਰ 'ਚ ਸਾਰੇ ਸੀਗੇ, ਸਾਡੇ ਸਮਝੋ ਕਿ ਅਸੀਂ ਤਾਂ ਸਮਝੋ ਦੇਖਿਆ ਜਾਏ ਤਾਂ ਸਿਰਫ ਇੱਕ ਤੁਹਾਡੇ ਦੋ ਸਿਸਟਰ ਹੀ ਵਿਆਹੇ ਪਏ ਸਨ, ਅਸੀਂ ਚਾਰ ਭੈਣਾਂ ਸੀਗੇ, ਚਾਰ ਭਾਈ ਸੀਗੇ ਅਤੇ ਉਹ ਸਾਰੇ ਹੀ ਸੀਗੇ, ਉਹ ਛੋਟੇ ਛੋਟੇ ਸੀਗੇ, ਮੇਰੇ ਤੋਂ ਛੋਟੇ, ਮੈਂ ਤਾਂ ਚੌਥੇ ਨੰਬਰ 'ਤੇ ਸੀਗਾ ਅਤੇ ਮੇਰੇ ਤੋਂ ਛੋਟੇ ਵੀ ਚਾਰ ਬੱਚੇ ਸੀਗੇ।
ਹੂੰ ਜੀ। ਹੂੰ ਹੂੰ
ਸੋ ਉਸ ਟਾਈਮ ਇਹ ਸੀਗਾ ਬਈ ਸੰਤਾਲੀ ਤੋਂ ਲੈ ਕੇ ਜਿਹੜੇ ਬੰਦੇ ਜ਼ੀਰੋ ਤੋਂ ਸ਼ੁਰੂ ਹੋਏ ਸਨ, ਉਹ ਹਜੇ ਮਸਾਂ ਮਸਾਂ ਆਪਣੇ ਪੈਰਾਂ ਤੱਕ ਖੜ੍ਹੇ ਹੀ ਸੀਗੇ। ਉਹ ਸੰਤਾਲੀ ਚੁਰਾਸੀ 'ਚ ਕੋਈ ਜ਼ਿਆਦਾ ਸਮਾਂ ਤਾਂ ਸੀਗਾ ਨਹੀਂ, ਅਤੇ ਕੁਛ ਉਸ ਤੋਂ ਜ਼ਿਆਦਾ ਸਮਾਂ ਤਾਂ ਹੁਣ ਹੀ ਹੋ ਗਿਆ।
ਜੀ। ਹੂੰ
ਤਾਂ ਜਿਹੜਾ ਉਹ ਅਜੇ ਮਜਾ ਮਸਾਂ ਮਸਾਂ ਲੋਕ ਸਟੈਂਡ ਹੀ ਹੋਏ ਸੀਗੇ ਅਤੇ ਲੋਕ ਆਪਣੇ ਪਰਿਵਾਰਾਂ ਨੂੰ ਚਲਾਉਣ ਜੋਗੇ ਹੋਏ ਸੀਗੇ, ਅਤੇ ਮਤਲਬ ਕਿ ਦੁਬਾਰਾ ਇਹਨਾਂ ਨੇ ਜੋ ਵੀ ਚੁਰਾਸੀ ਦਾ ਕਾਂਡ ਆਪਾਂ ਕਵਾਂਗੇ ਜਾਂ ਰਾਈਟਸ ਜੋ ਵੀ ਹੈ ਇਹਨਾਂ ਨੇ ਕਰਿਆ, ਅਤੇ ਉਹ ਮਤਲਬ ਕਿ ਪੂਰਾ ਪਲਾਨ ਲੱਗਦਾ ਸੀ ਉਹ ਜਿਵੇਂ ਇਸ ਤਰ੍ਹਾਂ ਦਾ।
ਹੂੰ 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 ਜਦੋਂ ਨਿਕਲ ਕੇ ਆਉਂਦੇ ਉੱਥੋਂ ਕਾਨਪੁਰ ਤੋਂ, ਕੀ ਕਿਸ ਤਰੀਕੇ ਨਾਲ ਆਉਂਦੇ ਹੋ? ਕਿ ਕੋਈ ਪ੍ਰੋਟੈਕਸ਼ਨ ਪ੍ਰੋਵਾਈਡ ਕਰਦਾ ਕੋਈ ਕਿ ਆਪ ਹੀ ਆਉਣਾ ਪੈਂਦਾ?
ਨਹੀਂ, ਇਸ ਤਰ੍ਹਾਂ ਬਈ ਤਿੰਨ ਦਿਨ ਲਗਾਤਾਰ ਜੇ ਕੰਮ ਚੱਲਦਾ ਰਿਹਾ, ਦੁਕਾਨਾਂ ਸੜਦੀਆਂ ਰਹੀਆਂ ਨੇ, ਅਸੀਂ ਲੋਕ ਆਪਣੇ ਘਰਾਂ 'ਚ ਬੰਦ ਰਹੇ ਹਾਂ।
ਹੂੰ ਹੂੰ
ਬਸ ਉਹਨਾਂ ਨੂੰ ਸਿਰਫ ਜਿਹੜਾ ਸਾਡੇ ਜੇ ਅਸੀਂ ਜਾਨਾਂ ਤੋਂ ਬਚੇ ਹਾਂ, ਸਾਡੇ ਤਾਏ ਦਾ ਮਕਾਨ ਹੁੰਦਾ ਕਰਦਾ ਸੀਗਾ, ਉਹ ਥੋੜ੍ਹਾ ਖੁੱਲ੍ਹੇ ਏਰੀਆ ਸੀ, ਕਲੋਨੀ ਟਾਈਪ ਦੇ ਏਰੀਏ 'ਚ, ਅਤੇ ਉੱਥੇ ਤੁਸੀਂ ਇਹ ਦੇਖ ਲਓ ਵੀ ਦੰਗਾਈਆਂ ਨੇ ਜਾਂਦੇ ਪੈਟਰੋਲ ਦੇ ਟੈਂਕ ਨੂੰ ਰੁਕਵਾ ਕੇ ਅਤੇ ਉਹਨਾਂ ਦੇ ਅੰਦਰ ਪੂਰੀ ਤੇਲ ਪਾ ਕੇ ਅੱਗ ਲਗਾ ਦਿੱਤਾ।
ਹੂੰ ਹੂੰ
ਦੇਖੋ, ਜਾਨ ਤੋਂ ਤਾਂ ਨਹੀਂ ਕੋਈ ਮਰਿਆ, ਉਹਨਾਂ ਦੇ ਲੱਤਾਂ ਦੇ ਦਾਗ ਅੱਜ ਤੱਕ ਅੱਜ ਤੱਕ ਚਾਲੀ ਸਾਲਾਂ ਬਾਅਦ ਵੀ ਨਹੀਂ ਮਿਟੇ, ਅਜੇ ਚਿੱਟੀਆਂ ਲੱਤਾਂ ਦੇ ਦਾਗ ਦੰਦੇ ਆ। ਫਿਰ ਉਸ ਤੋਂ ਬਾਅਦ ਕਿਰੇ ਮਿਲਟਰੀ ਨੇ ਜਿਵੇਂ ਇੱਕ ਮਤਲਬ ਦੇਖਿਆ ਵੀ ਧੂੰਆਂ ਨਿਕਲ ਰਿਹਾ ਹੈ, ਮਿਲਟਰੀ ਨੇ ਸਾਡੀ ਕੋਈ ਫਿਰ ਵੀ ਕਹਾਂਗੇ ਵੀ ਕਾਫੀ ਮਦਦ ਕੀਤੀ ਉਸ ਟਾਈਮ। ਉਸ ਟਾਈਮ ਤੱਕ ਨਸਲਕੁਸ਼ੀ ਤਾਂ ਕਾਫੀ ਹੋ ਚੁੱਕੀ ਸੀ, ਮੈਂ ਕਿ ਮੰਜ਼ਰ ਕਾਫੀ ਖਤਰਨਾਕ ਹੋ ਚੁੱਕਾ ਸੀਗਾ।
ਹੂੰ
ਫਿਰ ਉਹਨਾਂ ਨੇ ਜੀ ਉਹਨਾਂ ਨੂੰ ਜਿਵੇਂ ਕਿਵੇਂ ਬਚਾਇਆ, ਕੋਈ ਤਰਪਾਲਾਂ ਲਵਾ ਕੇ ਛਾਲਾਂ ਲਵਾਈਆਂ ਅਤੇ ਛੱਤਾਂ ਤੋਂ, ਮੈਂ ਕਿ ਉਹਨਾਂ ਦੀ ਪੰਜ ਸੌ ਗਜ ਦੀ ਕੋਠੀ ਬਿਲਕੁਲ ਸੜ ਕੇ ਸੁਆਹ ਹੋ ਗਈ ਸੀ।
ਹੂੰ ਜੀ। ਅੱਛਾ।
ਅਤੇ ਮੈਂ ਇਹ ਕਹਾਂਗਾ ਵੀ ਉਹਨਾਂ ਦੀ ਉਮਰਾਂ ਲੰਮੀਆਂ ਸਨ ਅਤੇ ਦਿੱਤੀਆਂ ਵੀ ਰੱਬ ਨੇ ਬਖਸ਼ੀਆਂ ਵੀ ਅਤੇ ਰੱਬ ਨੇ ਸਾਨੂੰ ਉਸ ਤੋਂ ਬਚਾਇਆ ਅਤੇ ਉਹਨਾਂ ਨੂੰ ਬਚਾ ਗਿਆ। ਬਾਕੀ ਸਾਡੇ ਸਕੂਲ ਦੇ ਹੈੱਡ ਮਾਸਟਰ ਜੀ ਹੁੰਦੇ ਸਨ, ਉਹਨਾਂ ਨੂੰ ਗਲੇ ਟਾਇਰ ਪਾ ਕੇ ਸਾੜਿਆ, ਉਹ ਵੀ ਸਿੱਖ ਸਨ, ਸਰਦਾਰ ਜਸਵੰਤ ਸਿੰਘ।
ਹੂੰ
ਅਤੇ ਹੋਰ ਵੀ ਬਹੁਤ ਸਾਰੇ ਐਸੇ ਸਨ ਵੀ ਜਿਨ੍ਹਾਂ ਦੇ ਕੇਸ ਕਤਲ ਕੀਤੇ, ਮਤਲਬ ਕਿ ਜਾਂ ਫਿਰ ਘਰਾਂ ਤੋਂ ਅੱਗਾਂ ਲਾਈਆਂ।
ਜਿਹੜੀਆਂ ਉਸ ਸਮੇਂ ਕੁਝ ਔਰਤਾਂ ਸੀਗੀਆਂ, ਉਹਨਾਂ ਦੇ ਬੇਪਤ ਕਰਨ ਦੀ ਗੱਲ ਵਾਰ-ਵਾਰ ਆਉਂਦੀ ਹੈ ਸਾਹਮਣੇ, ਤਾਂ ਕੀ ਕੋਈ ਹੋਰ ਪਰਿਵਾਰ ਜਿਹੜੇ ਸੀਗੇ ਉਹ ਵੀ ਅੱਗੇ ਨਹੀਂ ਆਏ, ਜਿਹੜੇ ਉਸ ਵੇਲੇ ਹਿੰਦੂ ਪਰਿਵਾਰ ਸੀਗੇ ਉਸ ਸਮੇਂ ਦੇ?
ਸਵਾਲ ਉਸ ਟਾਈਮ ਇਹ ਬਣ ਗਿਆ ਸੀਗਾ ਬਈ ਮੰਜ਼ਰ ਇਤਨਾ ਖਤਰਨਾਕ ਸੀਗਾ ਵੀ ਉਹ ਕਹਿੰਦੇ ਸਨ ਵੀ ਜੇ ਜਿਹੜੇ ਹਿੰਦੂ ਸਨ ਉਹ ਆਪਣੇ ਨੂੰ ਇੰਨਾ ਜ਼ਰੂਰ ਸਾਨੂੰ ਕਹਿੰਦੇ ਸਨ ਵੀ ਤੁਸੀਂ ਇੱਥੇ ਰਹੋ, ਬਈ ਉਹਨਾਂ ਸਾਨੂੰ ਥੋੜ੍ਹਾ ਸਪੋਰਟ ਤਾਂ ਜ਼ਰੂਰ ਕੀਤਾ ਵੀ ਤੁਸੀਂ ਬਾਹਰ ਨਾ ਨਿਕਲੋ, ਵੀ ਅਸੀਂ ਖੜ੍ਹੇ ਹਾਂ, ਕੋਈ ਐਸੀ ਗੱਲ ਨਹੀਂ, ਜੇ ਕੋਈ ਸਾਡੇ ਏਰੀਏ 'ਚ ਆਏਗਾ।
ਹੂੰ ਜੀ।
ਇੱਕ ਸਾਡਾ ਏਰੀਆ ਕੁਛ ਜ਼ਿਆਦਾ ਮਤਲਬ ਕਿ ਮੋਨੇ ਪੰਜਾਬੀਆਂ ਨਾਲ ਅਤੇ ਪਾਕਿਸਤਾਨੀਆਂ ਦਾ ਸੀਗਾ, ਜਿਹਨੂੰ ਆਪਾਂ ਕਹੀਏ ਸਾਡੇ ਸਾਡੇ ਜਿਹੜੇ ਬਜ਼ੁਰਗ ਬਾਹਰੋਂ ਆਏ ਹੋਏ ਸਨ ਅਤੇ ਸਾਡਾ ਉਹਨਾਂ ਦਾ ਸਾਰੇ ਬਿਲਕੁਲ ਘਰ ਵਰਗਾ ਸੰਬੰਧ ਸੀ, ਵੀ ਅੱਖ ਦਾ ਸ਼ਰਮ ਲਿਹਾਜ਼ ਬਹੁਤ ਸੀਗਾ।
ਹੂੰ ਹੂੰ ਜੀ।
ਅਤੇ ਉਹਨਾਂ ਨੇ ਮਤਲਬ ਕਿ ਖੁਦ ਖੜ੍ਹ ਕੇ ਬਾਹਰ ਬਨੇਰਿਆਂ 'ਤੇ ਉਹ ਦੇਖਦੇ ਸਨ ਵੀ ਇਹ ਹਿੰਦੂ ਖੜ੍ਹੇ ਨੇ ਤਾਂ ਕੋਈ ਗੱਲ ਨਹੀਂ, ਪਰ ਕਹਿੰਦੇ ਤੁਸੀਂ ਲੁਕੇ ਰਹੋ ਵੀ ਇਹ ਨਾ ਹੋਵੇ ਸਿੱਖ ਦੇਖ ਕੇ ਵੀ ਅੰਦਰ ਵੜੇ ਆਵਣ।
ਹੂੰ ਹੂੰ
ਅਤੇ ਉਸ ਟਾਈਮ ਮਤਲਬ ਕੁੱਲ ਮਿਲਾ ਕੇ ਇਹ ਹੈ ਵੀ ਸੰਭਾਲਣਾ ਥੋੜ੍ਹਾ ਜ਼ਿਆਦਾ ਮੁਸ਼ਕਿਲ ਹੋ ਜਾਣਾ ਸੀਗਾ। ਅਤੇ ਸੋ ਉਹਨਾਂ ਨੇ ਸਾਡੀ ਸਪੋਰਟ ਕੀਤੀ, ਐਵੇਂ ਅਸੀਂ ਉਹਨਾਂ ਨੂੰ ਉਹਨਾਂ ਦਾ ਕਿਰਤ ਨਹੀਂ ਭੁੱਲ ਸਕਦੇ।
ਹੂੰ
ਪਰ ਫਿਰ ਇਹ ਵੀ ਜਿਹੜੀ ਰਹੀ ਇੱਜ਼ਤਾਂ ਦੀ ਗੱਲ, ਇਹ ਤਾਂ ਮੰਨ ਕੇ ਚੱਲੋ ਵੀ ਉਹ ਬਿਆਨ ਅਲਫਾਜ਼ਾਂ 'ਚ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ।
ਹੂੰ
ਬਈ ਜਿਵੇਂ ਜਿਵੇਂ ਉਹਨਾਂ ਦਾ ਹੱਥ ਲੱਗਿਆ ਹੈ ਔਰਤਾਂ ਨੂੰ, ਉਹਨਾਂ ਨੇ ਜਿਵੇਂ ਉਹਨਾਂ ਨੇ ਚੁੰਨੀਆਂ ਲਾਹੀਆਂ, ਕੱਪੜੇ ਫਾੜੇ, ਬੱਚਿਆਂ ਤੱਕ ਨੂੰ ਨਹੀਂ ਬਖਸ਼ਿਆ। ਮਤਲਬ ਕਿ ਕੁੱਲ ਮਿਲਾ ਕੇ ਮਤਲਬ ਕਿ ਹੈਵਾਨੀਅਤ ਦੀ ਹੱਦ ਤੱਕ ਸਭ ਕੁਛ ਹੋਇਆ।
ਹੂੰ
ਉਹ ਥੋੜ੍ਹੀ ਗੱਲ ਨੂੰ ਆਪਾਂ ਬਹੁਤ ਮੰਨੀਏ ਤਾਂ ਮੈਂ ਇਹੀ ਕਹਾਂਗਾ ਵੀ ਜਿਹੜੀਆਂ ਉਹ ਅੱਜ ਤੱਕ ਕਈਆਂ ਬੇਪਤੀਆਂ ਹੋਈਆਂ ਨੇ, ਉਹ ਹੋਈਆਂ ਨੇ ਤਾਂ ਹੀ ਕੋਈ ਕਹਿੰਦਾ, ਅਤੇ ਜੇ ਨਾ ਹੋਈਆਂ ਹੁੰਦੀਆਂ ਤਾਂ ਉਸ ਟਾਈਮ ਹੀ ਨਾ ਕਹਿੰਦੇ।
ਹੂੰ
ਬਸ ਉਹ ਗੱਲ ਬਿਲਕੁਲ ਸਹੀ ਹੈ ਵੀ ਇਹ ਸਭ ਕੁਛ ਹੋਇਆ।
ਹੂੰ
ਅਤੇ ਸਾਡੀ ਹੁਣ ਫਿਰ ਰਹੀ ਗੱਲ ਤਿੰਨ ਦਿਨਾਂ ਬਾਅਦ ਕਰੇ ਮੇਰੇ ਮਿਲਟਰੀ ਰਾਜ ਥੋੜ੍ਹਾ ਆ ਗਿਆ ਅਤੇ ਇੱਕਦਮ ਉਹਨਾਂ ਨੇ ਜਿਹੜੇ ਦੰਗਾਈ ਦੰਗੂਈ ਸਨ ਕੁਛ ਭਜਾਏ ਖਡਾਏ ਅਤੇ ਕੁਛ ਖਿੰਡਰ ਗਏ, ਕੁਛ ਇੰਨਾ ਮਾਲ ਲੁੱਟ ਚੁੱਕੇ ਸਨ, ਆਪਣਾ ਘਰ ਦੁਕਾਨਾਂ ਭਰ ਚੁੱਕੇ ਸਨ, ਜਿਹਨੂੰ ਕਹਿੰਦੇ ਨੇ ਵੀ ਭੁੱਖੇ ਕੁੱਤਿਆਂ ਦਾ ਢਿੱਡ ਭਰ ਚੁੱਕਾ ਸੀਗਾ।
ਹੂੰ ਹੂੰ
ਅਤੇ ਸੋ ਉਹ ਵੀ ਕੁਛ ਲੁੱਕ ਕੇ ਮਤਲਬ ਕਿ ਇੱਧਰ ਉੱਧਰ ਹੋ ਗਏ।
ਜੀ।
ਫਿਰ ਮਿਲਟਰੀ ਨੇ ਸੰਭਾਲਿਆ ਅਤੇ ਸਾਨੂੰ ਮਤਲਬ ਕਿਹਾ ਵੀ ਹੋਰ ਦੋ ਕੁ ਦਿਨ ਤਿੰਨ ਦਿਨ ਰਿਹਾ ਕਰਫੂ, ਫਿਰ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਮਤਲਬ ਕਿ ਸਮਾਨ ਹੋਣਾ ਸ਼ੁਰੂ ਹੋ ਗਿਆ, ਸਮਾਨਤਾ ਹੋਣੀ ਸ਼ੁਰੂ ਹੋ ਗਈ।
ਹੂੰ ਹੂੰ
ਫਿਰ ਗੱਲ ਸਿਰਫ ਇਹ ਸੀਗੀ ਬਈ ਜਿਹੜੀ ਸਿੱਖੀ ਦੀ ਇੱਜ਼ਤ ਸਰਦਾਰ ਜੀ, ਅਤੇ ਉਸ ਤੋਂ ਬਾਅਦ ਇਹਨਾਂ ਦੀ ਜ਼ਬਾਨ 'ਤੇ ਜਿਵੇਂ ਸਦਰੂਆ ਆ ਜਾਣਾ ਅਤੇ ਉਹ ਅਲਫਾਜ਼।
ਹੂੰ
ਅਤੇ ਦੂਸਰੀ ਗੱਲ ਬਈ ਇੱਕ ਕੇਸਾਂ ਦਾੜ੍ਹੀ ਕਰਕੇ ਲੋਕਾਂ ਨੇ ਕਿਹਾ ਨਹੀਂ, ਅਸੀਂ ਵੀ ਆਪਣੇ ਕੇਸ ਦਾੜ੍ਹੀ ਨਹੀਂ ਕਤਲ ਕਰਾਉਣੀ, ਕਿਉਂਕਿ ਉਹ ਕਈ ਕਈ ਰਹਿ ਵੀ ਗਏ ਹੋਣੇ ਨੇ ਜਾਂ ਕਈ ਉਹਨਾਂ ਨੇ ਕਰ ਦਿੱਤੇ, ਉਹਨਾਂ ਦਾ ਨਹੀਂ ਪਤਾ ਉਹਨਾਂ ਦਾ ਕੀ ਬਣਿਆ ਹੋਣਾ।
ਹੂੰ
ਪਰ ਇਹ ਵੀ ਕੇਸ ਦਾੜ੍ਹੀ ਕਰਕੇ ਅਸੀਂ ਸੋਚਿਆ ਵੀ ਹੁਣ ਜਿਹੜਾ ਇਹ ਇਸ ਜਗ੍ਹਾ ਚੜ੍ਹੀ ਹੈ ਸਾਡੇ ਰਹਿਣ ਦੇ ਕਾਬਿਲ ਨਹੀਂ ਰਹੀ।
ਹੂੰ
ਅਤੇ ਸੋ ਫਿਰ ਅਸੀਂ ਆਪਣੇ ਆਪ ਨੂੰ ਸੋਚਿਆ ਵੀ ਕੋਡੀਆਂ ਦੇ ਭਾਅ ਆਪਣੀਆਂ ਪ੍ਰਾਪਰਟੀਆਂ ਨੂੰ ਵੇਚਿਆ।
ਹੂੰ
ਪਹਿਲਾਂ ਤਾਂ ਵਿਕਦੀਆਂ ਨਹੀਂ ਸਨ, ਇਹ ਲੈਂਦੇ ਨਹੀਂ ਸਨ ਜਾਣ ਬੁੱਝ ਕੇ। ਅਤੇ ਫਿਰ ਜਦੋਂ ਜਿੰਨਾ ਕੁ ਵੀ ਬਣਿਆ ਲੈ ਕੇ ਵੇਚਿਆ, ਮੈਂ ਕਿ ਲੱਖਾਂ ਦੀਆਂ ਚੀਜ਼ਾਂ ਅਸੀਂ ਹਜ਼ਾਰਾਂ 'ਚ ਵੇਚ ਕੇ ਆ ਗਏ।
ਹੂੰ
ਅਤੇ ਉੱਥੋਂ ਨਿਕਲ ਕੇ ਫਿਰ ਅਸੀਂ ਆ ਕੇ ਮੇਰਾ ਉੱਥੇ ਸਮਝ ਲਓ ਬਈ ਟਾਈਮ ਥੋੜ੍ਹਾ ਜ਼ਰੂਰ ਲੱਗ ਗਿਆ, ਕਿਉਂਕਿ ਇਕੱਤੀ ਉਹ ਸੀ ਅਤੇ ਮੈਂ ਇੱਥੇ ਪੰਜ ਜਨਵਰੀ ਨੂੰ ਸਮਝ ਲਓ ਕਿ ਮੈਂ ਪੰਜਾਬ ਦੇ ਵਿੱਚ ਪਟਿਆਲਾ ਸ਼ਹਿਰ ਵਿੱਚ ਸੀ।
ਅੱਛਾ,
ਜੋ ਮੈਨੂੰ ਲੱਗਿਆ ਨੇੜੇ, ਚਲੋ ਉੱਥੇ ਮੇਰੇ ਕੁਛ ਆਪਣੇ ਪੁਰਾਣੇ ਵਾਕਫ ਰਹਿੰਦੇ ਸਨ ਅਤੇ ਫਿਰ ਉਹਨਾਂ ਦੇ ਕਹਿਣ 'ਤੇ ਉਹਨਾਂ ਕੋਲ ਹੀ ਆ ਗਏ ਸੀ।
ਪੂਰੇ ਪਰਿਵਾਰ ਸਮੇਤ ਉੱਥੋਂ ਦੀ ਉਰੇ ਆ ਗਏ ਤੁਸੀਂ?
ਨਹੀਂ, ਇੱਕਦਮ ਪਰਿਵਾਰ ਸਮੇਤ ਨਹੀਂ ਆ ਸਕੇ, ਕਿਉਂਕਿ ਇੱਕਦਮ ਕਿਹੜਾ ਚ ਇੰਨੇ ਟਾਈਮ ਵਿੱਚ ਕੋਈ ਵਿਕ ਜਾਣੀਆਂ ਸੀਗੀਆਂ।
ਹੂੰ
ਫਿਰ ਅਸੀਂ ਮਤਲਬ ਕਿ ਮੈਂ ਆ ਗਿਆ, ਉਸ ਤੋਂ ਬਾਅਦ ਫਿਰ ਮੇਰੇ ਮਦਰ ਨੂੰ ਬੁਲਾਇਆ, ਹੌਲੀ ਹੌਲੀ ਕਰਕੇ ਫਿਰ ਸੋਚਿਆ ਵੀ ਇੱਕਦਮ ਖਾਲੀ ਹੱਥ ਹਾਂ।
ਹੂੰ ਹੂੰ
ਜਿਹੜੇ ਉਹਨਾਂ ਕੋਲ ਫਾਦਰ ਸਾਹਿਬ ਕੋਲ ਹੁੰਦੇ ਸਨ ਚਾਰ ਪੈਸੇ, ਉਹਨਾਂ ਨੇ ਉਹ ਦੋ ਕੁੜੀਆਂ ਨੂੰ ਵਿਆਹ 'ਤੇ, ਇੱਕ ਅਸੀਂ ਕੁੜੀ ਇਕਿਆਸੀ 'ਚ ਵਿਆਹੀ, ਦੂਸਰੀ ਕੁੜੀ ਬਿਆਸੀ 'ਚ ਵਿਆਹ ਕੀਤਾ।
ਹੂੰ ਹੂੰ
ਅਤੇ ਦੋ ਸਾਲਾਂ ਬਾਅਦ ਹੀ ਮਤਲਬ ਕਿ ਇਹੋ ਜਿਹਾ ਮੰਜ਼ਰ ਬਣ ਗਿਆ। ਅਤੇ ਹੁਣ ਇਹ ਵੀ ਖਾਲੀ ਹੱਥ ਆ ਕੇ ਕਰਦੇ ਵੀ ਕੀ,
ਮਤਲਬ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ ਉਸ ਸਮੇਂ।
ਸੰਭਲਣ ਦਾ ਬਿਲਕੁਲ ਮੌਕਾ ਨਹੀਂ ਮਿਲਿਆ। ਮਤਲਬ ਕਿ ਦੁਕਾਨਾਂ ਸ਼ੁਕਾਨਾਂ ਲੁੱਟ ਲਾਟ ਕੇ ਖਤਮ ਹੋ ਗਈਆਂ।
ਹੂੰ।
ਜਿਹੜੀਆਂ ਚੀਜ਼ਾਂ ਸਨ ਕਿ ਉਸ ਟਾਈਮ ਵੀ ਜਿਸ ਜਿਸ ਜਗ੍ਹਾ ਦੀ ਕੀਮਤ ਆਪਾਂ ਜੇ ਬਹੁਤ ਲਿਹਾਜ਼ ਨਾਲ ਕਹੀਏ ਵੀ ਚਾਰ ਪੰਜ ਲੱਖ ਦੀ ਜਿਹੜੀ ਪ੍ਰਾਪਰਟੀ ਸੀ, ਉਹ ਸਾਰੀ ਪਚਵੰਜਾ ਹਜ਼ਾਰ 'ਚ ਵੇਚ ਕੇ ਅਸੀਂ ਦੁਕਾਨ ਅਤੇ ਮਕਾਨ, ਪਿਤਾ ਜੀ ਨੇ ਸੋਚਿਆ ਵੀ ਚਲੋ ਉਹਨੇ ਇੱਥੇ ਉਹ ਮਤਲਬ ਇਹ ਸੀਗਾ ਵੀ ਜਿਨ੍ਹਾਂ ਨੇ ਪਾਕਿਸਤਾਨ ਦੇਖ ਰੱਖਿਆ ਸੀਗਾ, ਪਾਕਿਸਤਾਨ ਦਾ ਜਿਨ੍ਹਾਂ ਨੇ ਮੰਜ਼ਰ ਦੇਖ ਰੱਖਿਆ ਸੀਗਾ, ਉਹ ਕਹਿੰਦੇ ਸੀ ਅੱਜ ਜਾਣਾ, ਪਤਾ ਨਹੀਂ ਮੁੜ ਕੇ ਆ ਪਾਵਾਂਗੇ ਕਿ ਨਹੀਂ ਆ ਪਾਵਾਂਗੇ, ਪਤਾ ਨਹੀਂ ਇਹ ਕਿਹੜਾ ਮਾਹੌਲ ਕਿਸ ਤਰ੍ਹਾਂ ਬਣ ਜਾਏਗਾ।
ਹੂੰ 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 ਹੂੰ
ਸੋ ਨਹੀਂ ਉਹਨਾਂ ਨੂੰ ਉਹ ਇੰਨਾ ਸਬਰ ਆਇਆ ਵੀ ਅਸੀਂ ਛੱਡ ਕੇ ਜਾਈਏ ਵੀ ਖੋਰੇ ਇਹ ਵੀ ਮਿਲੇਗਾ ਕਿ ਨਹੀਂ ਮਿਲੇਗਾ, ਅਤੇ ਉਹ ਕੌਡੀਆਂ ਦੇ ਭਾਅ ਵੇਚ ਕੇ ਅਤੇ ਫਿਰ ਉਹਨਾਂ ਨੇ ਹੌਲੀ ਹੌਲੀ ਕਰਕੇ ਅਸੀਂ ਸਾਰਾ ਪਰਿਵਾਰ ਇੱਥੇ ਸ਼ਿਫਟ ਹੋ ਗਏ।
ਹੂੰ ਹੂੰ ਹੂੰ। ਇਨਸਾਫ ਦੀ ਗੱਲ ਜਿਹੜੀ ਕਹੀ ਜਾਂਦੀ ਹੈ, ਉਹ ਇਨਸਾਫ ਤਾਂ ਚਲੋ ਉਸ ਹਿਸਾਬ ਨਾਲ ਨਹੀਂ ਮਿਲਿਆ ਜਿੰਨਾ ਕੁ ਨੁਕਸਾਨ ਉਸ ਸਮੇਂ ਹੋਇਆ ਸੀ। ਕੁਝ ਮੁਆਵਜ਼ਾ ਦਿੱਤਾ ਗਿਆ ਸਰਕਾਰ ਵੱਲੋਂ?
ਮੁਆਵਜ਼ਾ ਇਸ ਤਰ੍ਹਾਂ ਜੀ, ਕਈ ਸਾਲਾਂ ਦੇ ਬਾਅਦ ਜਦੋਂ ਸਟਾਰਟਿੰਗ ਕੈਂਸਰ ਵੀ ਇਹਨਾਂ ਨੂੰ ਸਵਾ ਸਵਾ ਲੱਖ ਰੁਪਈਆ ਮੁਆ ਮੁਆਵਜ਼ਾ ਦਿੱਤਾ ਜਾਵੇ।
ਹੂੰ
ਸੋ ਦੰਗਾ ਪੀੜਤ ਪਰਿਵਾਰਾਂ ਨੇ ਕਿਹਾ ਵੀ ਸਵਾ ਲੱਖ ਮੁਆਵਜ਼ਾ ਤੁਸੀਂ ਦੇ ਰਹੇ ਹੋ, ਚਲੋ ਇਨਸਾਫ ਤਾਂ ਬਾਅਦ ਮਿਲੇਗਾ, ਜਿਹੜਾ ਜਿਨ੍ਹਾਂ ਨੇ ਜੋ ਕਰਿਆ, ਜਿਨ੍ਹਾਂ ਨੇ ਜਿਹੜੇ ਗੁਨਾਹਗਾਰ ਨੇ, ਜਿਨ੍ਹਾਂ ਨੇ ਨਸਲਕੁਸ਼ੀ ਕਰੀ ਹੈ, ਜਿਹੜਾ ਸਾਡਾ ਜਾਨੀ ਮਾਲੀ ਨੁਕਸਾਨ ਹੋਇਆ ਉਹਦਾ ਤਾਂ ਚਲੋ ਬਾਅਦ ਸੋਚਾਂਗੇ, ਪਰ ਸਵਾ ਲੱਖ ਰੁਪਈਆ ਬਹੁਤ ਘੱਟ ਹੈ।
ਹੂੰ ਹੂੰ ਹੂੰ
ਤੋ ਸਰਕਾਰਾਂ ਦੀਆਂ ਬਸ ਇਹ ਉਹੀ ਹੁੰਦਾ ਵੀ ਤਰੀਕ ਪਾਈ ਜਾਓ ਅਤੇ ਅੱਗੇ ਵਧਾਈ ਜਾਓ, ਤਰੀਕ ਪਾਈ ਜਾਓ ਅਤੇ ਅੱਗੇ ਵਧਾਈ ਜਾਓ, ਕਰਦਿਆਂ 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 ਦੋ ਹਜ਼ਾਰ ਛੇ ਤੱਕ ਪਹੁੰਚ ਗਿਆ।
ਅੱਛਾ।
ਦੋ ਹਜ਼ਾਰ ਛੇ ਮੈਨੂੰ ਹੁਣ ਪੱਕੀ ਸ਼ਾਇਦ ਡੇਟ ਨਾ ਯਾਦ ਆਵੇ, ਮੇਰਾ ਖਿਆਲ ਉਦੋਂ ਹੁੰਦਾ ਸੀਗਾ ਸਰਦਾਰ ਮਨਮੋਹਨ ਸਿੰਘ ਜੀ ਸਾਡੇ ਪ੍ਰਧਾਨ ਮੰਤਰੀ ਸਨ ਕਾਂਗਰਸ ਵੱਲੋਂ, ਜਿਹਨੂੰ ਉਹਨਾਂ ਨੂੰ ਮਤਲਬ ਕਿ ਬਣਾਇਆ ਗਿਆ ਸੀਗਾ।
ਹੂੰ ਪ੍ਰਧਾਨ ਮੰਤਰੀ। ਹੂੰ ਹੂੰ
ਅਤੇ ਉਸ ਟਾਈਮ ਦੇ ਵਿੱਚ ਜਦ ਕਿ ਆਪਾਂ ਇਹ ਸੋਚੀਏ ਸੋਚ ਕੇ ਚੱਲੀਏ ਨਾ ਬਈ ਇੰਨੇ ਸਾਲਾਂ ਦੇ ਵਿੱਚ ਇੱਕ ਸਵਾ ਲੱਖ ਦੀ ਜੇ ਐਫ ਡੀ ਵੀ ਕਰਾਈ ਹੁੰਦੀ ਸਰਕਾਰਾਂ ਨੇ, ਜੇ ਦੇਣ ਦੀ ਨੀਅਤ ਹੁੰਦੀ, ਤਾਂ ਉਹ ਵੀ ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਏ ਬਣ ਜਾਂਦਾ ਸੀ।
ਹੂੰ
ਸਵਾ ਦਾ ਢਾਈ, ਢਾਈ ਦਾ ਪੰਜ, ਪੰਜ ਦਾ ਦਸ, ਦਸ ਦਾ ਵੀਹ।
ਹੂੰ
ਜੇ ਤੁਸੀਂ ਪੰਦਰਾਂ ਵੀਹ ਸਾਲ ਵਿੱਚ ਲਗਾ ਦਿੱਤੇ ਨਾ, ਉਸ ਟਾਈਮ ਪੰਜ ਸਾਲ ਦੀ ਐਫ ਡੀ ਡਬਲ ਹੋ ਜਾਂਦੀ ਸੀ।
ਹੂੰ ਜੀ।
ਜੋ ਉਸ ਹਿਸਾਬ ਨਾਲ ਚੱਲਿਆ ਤੇ ਫਿਰ ਇਹ ਅਤੇ ਫਿਰ ਜਦੋਂ ਬਾਅਦ ਚੋਂ ਜੀ ਬੜਾ ਇਹਨਾਂ ਨੇ ਕਰ ਕਰਾ ਕੇ ਜੀ ਇੱਕ ਦੋ ਦੋ ਲੱਖ ਰੁਪਈਆ ਮੁਆਵਜ਼ਾ, ਜੋ ਇੱਕ ਮਤਲਬ ਕਿ ਉਹ ਸਵਾ ਲੱਖ ਰੁਪਇਆ ਤਾਂ ਠੀਕ ਸੀਗਾ ਵੀ ਉਹ ਸਵਾ ਲੱਖ ਰੁਪਏ ਦੇ ਵਿੱਚ ਇੱਥੇ ਦੁਕਾਨ ਤੇ ਮਕਾਨ ਦੋਨੋਂ ਮਿਲ ਸਕਦੇ ਸਨ, ਕੋਈ ਛੋਟੀ ਮੋਟੀ।
ਹੂੰ ਹੂੰ ਜੀ।
ਪਰ ਜਿਸ ਟਾਈਮ ਇਹਨਾਂ ਨੇ ਦੋ ਲੱਖ ਰੁਪਏ ਦਿੱਤੇ, ਉਸ ਤੋਂ ਦੁਕਾਨ ਦਾ ਥੜਾ ਨਹੀਂ ਸੀ ਮਿਲਦਾ।
ਹੂੰ
ਬਸ ਇਹ ਇਹ ਵੀ ਕੁਛ ਘਾਟੇ 'ਚ ਰਹੇ ਜਾਂ ਸਾਡੀਆਂ ਕਮੇਟੀਆਂ ਨੇ ਮਤਲਬ ਕੁਛ ਚਾਹੁੰਦੇ ਸੀਗੇ ਵੀ ਆ ਸਾਨੂੰ ਅੱਜ ਹੀ ਸਵਾ ਲੱਖ ਮਿਲੇ ਤਾਂ ਚੰਗਾ। ਜੋ ਸਾਡੇ ਵਰਗੇ ਉਹ ਪੰਜ ਛੇ ਲੱਖ ਦੀ ਪ੍ਰਾਪਰਟੀ ਵੇਚ ਕੇ ਆ ਗਏ, ਮਤਲਬ ਕਿ ਪਚਵੰਜਾ ਹਜ਼ਾਰ ਦੀ, ਜੋ ਉਹਨਾਂ ਸੀ ਸਵਾ ਲੱਖ ਮਿਲਦਾ ਤਾਂ ਅਸੀਂ ਫਿਰ ਦੁਬਾਰਾ ਸ਼ਾਇਦ ਕਿਸੇ ਚੰਗੀ ਥਾਂ 'ਤੇ ਕੋਈ ਦੁਕਾਨ ਲੈ ਕੇ ਬਹਿ ਜਾਂਦੇ ਜਾਂ ਛੋਟਾ ਮੋਟਾ ਕੋਈ ਚਾਲੀ ਪੰਜਾਹ ਹਜ਼ਾਰ ਦਾ ਮਕਾਨ ਮਿਲ ਜਾਂਦਾ ਸੀ, ਸੱਠ ਹਜ਼ਾਰ ਦਾ ਮਿਲ ਜਾਂਦੇ ਸਨ, ਉਹ ਲੈ ਲੈਂਦੇ।
ਹੂੰ
ਪਰ ਚਲੋ ਜੋ ਕਰਨਾ ਤਾਂ ਸਰਕਾਰਾਂ ਨੇ ਆਪਣੀ ਮਰਜ਼ੀ ਨਾਲ ਹੁੰਦਾ। ਸੋ ਕਰਦਿਆਂ ਕਰਦੇ ਜਿਸ ਟਾਈਮ ਉਹਨਾਂ ਨੇ ਦਿੱਤਾ, ਉਸ ਟਾਈਮ ਸੋਚਿਆ ਵੀ ਘਰ ਘਰ ਤੱਕ ਹੀ ਬਣੂਗਾ, ਘਰ ਦੀ ਮੁਰੰਮਤ ਜਿੰਜੀ ਹੁੰਦੀ ਉਹਦੇ ਨਾਲ।
ਹੂੰ ਹੂੰ
ਪਰ ਚਲੋ ਜੋ ਵੀ ਮਨਮੋਹਨ ਸਿੰਘ ਸਰਕਾਰ ਦੇ ਟਾਈਮ ਹੋਇਆ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਦਿਆਂਗੇ ਜੀ, ਇਹਨਾਂ ਨੂੰ ਪਲਾਟ ਦਿਆਂਗੇ ਜੀ, ਮਕਾਨ ਦਿਆਂਗੇ ਜੀ। ਐਸਾ ਕੁਛ ਵੀ ਨਾ ਹੋਇਆ।
ਹੂੰ
ਪਰ ਹੈ ਵੀ ਦੋ ਲੱਖ ਰੁਪਈਆ ਉਹ ਵੀ ਇੱਥੇ ਆ ਕੇ ਜਦੋਂ ਇਹਨਾਂ ਨੇ ਕਿਹਾ ਵੀ ਲਾਲ ਕਾਰਡ ਬਣਵਾਏ ਜਾਣ, ਅਤੇ ਚਲੋ ਅਸੀਂ ਛੋਟੇ ਹੁੰਦੇ ਸਾਨੂੰ ਤਾਂ ਪਤਾ ਨਹੀਂ ਸੀ ਲਾਲ ਕਾਰਡ ਦਾ ਮਹੱਤਤਾ ਹੀ ਕੀ ਹੈ, ਇਹਨੂੰ ਇਹ ਕੰਮ ਹੀ ਕਿਸ ਆਉਂਦਾ।
ਹੂੰ ਹੂੰ
ਪਰ ਲੋਕ ਕਹਿੰਦੇ ਸਨ ਵੀ ਜੇ ਲਾਲ ਕਾਰਡ ਬਣਿਆ ਹੋਏਗਾ ਤਾਂ ਤੁਹਾਨੂੰ ਤੁਸੀਂ ਦੰਗਾ ਪੀੜਤਾਂ ਦੀ ਇੱਕ ਲਿਸਟ 'ਚ ਆ ਜਾਓਗੇ, ਵੀ ਤੁਹਾਡਾ ਅੰਦਾਜ਼ਾ ਜਾਓਗੇ ਵੀ ਤੁਸੀਂ ਦੰਗਾ ਪੀੜਤ ਹੋ, ਇਹ ਤੁਹਾਡਾ ਸਮਝ ਲਓ ਇੱਕ ਤਰ੍ਹਾਂ ਪਛਾਣ ਪੱਤਰ ਉਸ ਟਾਈਮ ਦਾ।
ਹੂੰ ਹੂੰ
ਅਤੇ ਚਲੋ ਲਾਲ ਕਾਰਡ ਬਣਵਾਇਆ, ਪੈਨ ਲਾਈਨਾਂ 'ਚ ਲੱਗ ਲੱਗ ਕੇ ਕਈ ਦਿਨਾਂ ਵਿੱਚ, ਚਲੋ ਜੋ ਵੀ ਕੀਤਾ, ਚਲੋ ਲਾਲ ਕਾਰਡ ਬਣਵਾ ਲਿਆ ਜੀ। ਉਹ ਲਾਲ ਕਾਰਡ ਸੀਗਾ ਅਤੇ ਸਮਝ ਲਓ ਵੀ ਹੈ ਜਾ ਕੇ ਕਿਤੇ ਦੋ ਦੋ ਲੱਖ ਰੁਪਏ ਨਾਲ ਮੁਆਵਜ਼ਾ ਦਿੱਤਾ।
ਹੂੰ
ਉਹ ਇੱਕ ਤਰ੍ਹਾਂ ਨਾਲ ਜ਼ਖਮ ਨੂੰ ਧੋਇਆ ਜਾ ਸਕਦਾ, ਭਰਿਆ ਨਹੀਂ ਜਾ ਸਕਦਾ।
ਹੂੰ
ਅਤੇ ਪਰ ਚਲੋ ਹੁਣ ਜੋ ਵੀ ਸੀਗਾ, ਕੋਈ ਸਰਕਾਰਾਂ ਨਾਲ ਇੱਦਾਂ ਲੜਿਆ ਤਾਂ ਜਾ ਨਹੀਂ ਸਕਦਾ। ਕਰਨਾ ਤਾਂ ਜੋ ਵੀ ਕਰਨਾ ਸਰਕਾਰਾਂ ਨੇ ਆਪਣੇ ਸਿਸਟਮ ਨਾਲ ਹੀ ਕਰਨਾ ਹੁੰਦਾ।
ਹੂੰ ਉੱਨੀ ਸੌ ਚੁਰਾਸੀ ਤੋਂ ਬਾਅਦ ਪੰਜਾਬ 'ਚ ਕਹਿੰਦੇ ਬੇਅੰਤ ਸਿੰਘ ਦੀ ਸਰਕਾਰ ਤੱਕ ਹਾਲਾਤ ਇਹੋ ਜਿਹੇ ਬਣੇ ਰਹੇ।
ਅਤੇ ਚਲੋ ਜੋ ਵੀ ਹੋਇਆ।
ਪੰਜਾਬ ਵਿਚਕਾਰ ਤੁਸੀਂ ਇਹੋ ਜਿਹੀ ਕੋਈ ਦਿੱਕਤ ਦਾ ਸਾਹਮਣਾ ਕੀਤਾ?
ਪੰਜਾਬ ਦੇ ਵਿੱਚ ਦਿੱਕਤ ਦਾ ਸਾਹਮਣਾ ਇਸ ਤਰ੍ਹਾਂ ਦਾ ਵੀ ਜਿਹੜਾ ਮੈਂ ਪਟਿਆਲਾ ਸ਼ਹਿਰ ਸਹੀ ਤਰ੍ਹਾਂ ਮਨ ਸੁਣਿਆ ਤਾਂ ਚਲੋ ਥੋੜ੍ਹਾ ਅਮਨ ਵਾਲਾ ਸ਼ਹਿਰ ਸੀਗਾ ਵੀ ਇੱਥੇ ਥੋੜ੍ਹੇ
ਹੂੰ
ਕੁਛ ਸਮਝ ਲਓ ਬਈ ਬਾਕੀ ਸ਼ਹਿਰਾਂ ਦੇ ਲਾਈਨ ਦੇ ਵਿੱਚ ਥੋੜ੍ਹਾ ਹਟ ਕੇ ਸੀਗਾ ਅਤੇ ਕੁਛ ਇੱਦਾਂ ਜ਼ਿਆਦਾ ਨਹੀਂ ਸੀ ਹੁੰਦਾ।
ਹੂੰ
ਪਰ ਬੇਅੰਤ ਸਿੰਘ ਦੀ ਸਰਕਾਰ 'ਚ ਜਿਵੇਂ ਇਹਨਾਂ ਨੇ ਮਤਲਬ ਕਿ ਦੂ ਦੂਜਾ ਫਿਰ ਰੁੱਖ ਅਪਣਾ ਲਿਆ ਵੀ ਇਹਨਾਂ ਨੂੰ ਆਤੰਕਵਾਦੀ ਕਹਿ ਕੇ ਬੱਸਾਂ 'ਚ ਉਤਾਰ ਲੈਣੇ ਬੰਦੇ ਅਤੇ ਮਤਲਬ ਕਿ ਜਵਾਨ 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 ਮੁੰਡਿਆਂ ਨੂੰ ਮਾਰ ਮਰਵਾ ਦੇਣਾ।
ਹੂੰ
ਇਹ ਵੀ ਉਸ ਮੌਕੇ ਦੀ ਸਰਕਾਰਾਂ ਦੀਆਂ ਇੱਕ ਤਰ੍ਹਾਂ ਨਾਲ ਨੀਤੀਆਂ ਹੀ ਸੀਗੀਆਂ ਵੀ ਕਿਸ ਤਰ੍ਹਾਂ ਨਾਲ ਜੇ ਉੱਥੇ ਆਪਾਂ ਨਹੀਂ ਕਰ ਸਕੇ।
ਹੂੰ
ਕੋਈ ਟਾਈਮ ਐਸਾ ਸੀਗਾ ਵੀ ਇਹਨਾਂ ਨੇ ਇੰਨਾ ਇੰਨਾ ਤੱਕ ਕੋਸ਼ਿਸ਼ ਕੀਤੀ ਵੀ ਸਾਰੇ ਪੰਜਾਬ ਵਿੱਚੋਂ ਆਪਾਂ ਇੱਕ ਤਰ੍ਹਾਂ ਜਵਾਨੀ ਮੁਕਾ ਦਈਏ।
ਹੂੰ
ਸੋ ਉਹ ਮੰਜ਼ਰ ਵੀ ਦੇਖਿਆ ਅਤੇ ਕੀ
ਹੂੰ ਕਈ ਪਿੰਡਾਂ ਦੇ ਵਿਚਕਾਰ ਇਹ ਗੱਲ ਕਹੀ ਜਾਂਦੀ ਵੀ ਪੱਚੀ ਪੱਚੀ ਸਾਲਾਂ ਤੱਕ ਵਿਆਹ ਨਹੀਂ ਹੋਏ ਮੁੰਡਿਆਂ ਦੇ, ਜਾਂ ਮੁੰਡੇ ਹੀ ਨਹੀਂ ਸੀਗੇ ਵਿਆਹ ਕਰਨ ਵਾਸਤੇ।
ਉਸ ਤਰ੍ਹਾਂ ਇਸ ਤਰ੍ਹਾਂ ਨਾ ਵੀ ਜੇ ਤੁਸੀਂ ਪੰਦਰਾਂ ਸਾਲ ਦੇ ਨੂੰ ਵੀ ਫੜ ਕੇ ਮੁਕਾਬਲਾ ਦਿਖਾ ਦਿੱਤਾ ਅਤੇ ਅਠਾਰਾਂ ਸਾਲ ਦੇ ਨੂੰ, ਚੌਦਾਂ ਸਾਲ ਦੇ, ਜਿਹੜਾ ਬੰਦਾ ਸਿਰ ਕੱਢਦਾ ਹੈ।
ਹੂੰ
ਹੁਣ ਸਿੱਖ ਦੇ ਤਾਂ ਪਛਾਣ ਇਹ ਹੈ ਨਾ, ਜਿਹੜਾ ਬਾਰਾਂ ਸਾਲ ਦਾ ਬੱਚਾ ਵੀ ਪੱਗ ਬੰਨ੍ਹ ਲਏਗਾ ਅਤੇ ਉਹ ਵੀ ਬੰਦਾ ਕਹਿੰਦਾ ਵੀ ਸਾਹਮਣੇ ਬੰਦਾ ਖੜ੍ਹਿਆ। ਅਤੇ ਉਹਨਾਂ ਨੇ ਇਹ ਤਾਂ ਦੇਖਿਆ ਨਹੀਂ ਉਮਰ ਕਿੰਨੀ ਹੈ।
ਹੂੰ
ਹੁਣ ਜਿਹੜਾ ਬੰਦੇ ਨੂੰ ਤੁਸੀਂ ਬਾਰਾਂ ਸਾਲ ਦੇ, ਅੱਠ ਸਾਲ, ਦਸ ਸਾਲ ਦੇ ਬੱਚੇ, ਪੰਦਰਾਂ ਸਾਲ ਦੇ, ਪੱਚੀ ਸਾਲ ਦੇ ਉਮਰ ਵਾਹ ਦਿੱਤੇ ਨੇ, ਜੇ ਉਹ ਮਰ ਗਏ ਨੇ, ਜਿਸ ਤਰ੍ਹਾਂ ਵੀ ਇਹਨਾਂ ਨੇ ਮਤਲਬ ਕਿ ਉਸ ਟਾਈਮ ਉਹਨਾਂ ਨੂੰ ਮਤਲਬ ਕਿ ਆਤੰਕਵਾਦੀ ਕਰਾਰ ਦੇ ਕੇ ਅਤੇ ਜਾਂ ਝੂਠੇ ਮੁਕਾਬਲੇ ਦੇ ਕੇ ਹੀ ਬਣਾਇਆ ਗਿਆ, ਸਿੱਧੀ ਗੱਲ ਤਾਂ ਇਹ ਹੈ।
ਹੂੰ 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 ਹੂੰ
ਅਤੇ ਉਸ ਟਾਈਮ ਫਿਰ ਕੀ ਹੁੰਦਾ, ਜਦੋਂ ਦੁਬਾਰਾ ਜਨਰੇਸ਼ਨ ਇੱਕ ਨਵੀਂ ਜਨਮ ਲਏਗੀ ਫਿਰ ਕਦੋਂ ਉਹ ਜਵਾਨ, ਉਹ ਵੀ ਡਰ ਦੇ ਮਾਹੌਲ 'ਚ ਵੱਡੀ ਹੋਈ ਹੈ।
ਹੂੰ
ਇਹ ਤਾਂ ਫਿਰ ਹੌਲੀ ਹੌਲੀ ਕਰਦਿਆਂ ਜਿਵੇਂ ਅੱਗੇ ਚੱਲਦਾ ਰਿਹਾ ਮਾਹੌਲ, ਤਾਂ ਫਿਰ ਉਹ ਕਈ ਕਈ ਸਾਲ, ਪੰਦਰਾਂ ਵੀਹ ਵੀਹ ਸਾਲ ਨਹੀਂ ਹੋਏ ਮੁੰਡਿਆਂ ਦੇ ਵਿਆਹ, ਅਤੇ ਮੁੰਡੇ ਤਾਂ ਤਾਂ ਹੋਣਗੇ ਨਾ ਜੇ ਹੋਣਗੇ।
ਹੂੰ ਜੀ।
ਅਤੇ ਉਹ ਸਮਾਂ ਐਸਾ ਸੀਗਾ ਬਈ ਬੜੇ ਮਤਲਬ ਕਿ ਦੁਖਦਾਈ ਸਮਾਂ ਸੀਗਾ, ਬੜਾ ਮਤਲਬ ਮੰਜ਼ਰ ਐਸਾ ਸੀਗਾ ਵੀ ਜਿਸ ਤੋਂ ਜਿਹਨੂੰ ਇੱਕ ਨਾ ਭੁੱਲਣਯੋਗ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ ਕਦੀ ਵਾਪਸ ਗਏ ਫਿਰ ਉਸ ਥਾਂ ਦੇ ਉੱਤੇ ਜਿੱਥੇ ਰਹਿੰਦੇ ਸੀ ਪਹਿਲਾਂ?
ਹਾਂਜੀ, ਸਾਡੇ ਮਤਲਬ ਕਿ ਕੁਛ ਇੱਕ ਬੰਦੇ ਸਨ ਜਿਹੜੇ ਨਹੀਂ ਆ ਸਕੇ ਸਨ, ਜਿਨ੍ਹਾਂ ਕੋਲ ਇੰਨਾ ਕੁਛ ਗੁੰਜਾਇਸ਼ ਵੀ ਨਹੀਂ ਸੀ ਵੀ ਜੋ ਇੱਥੇ ਕਿ ਆ ਜਾਣ।
ਹੂੰ
ਇੱਕ ਸਾਡੀ ਭੈਣ ਵੀ ਆਈ ਪਈ ਸੀ, ਉਹਨਾਂ ਨੇ ਚਲੋ ਉਹਨਾਂ ਦੀ ਦੁਕਾਨਾਂ ਦੁਕਾਨਾਂ ਸਭ ਫੁੱਕ ਗਈਆਂ, ਇੱਕ ਮਕਾਨ ਹੀ ਮਕਾਨ ਸੀਗਾ ਅਤੇ ਉਹ ਨਹੀਂ ਆ ਸਕੇ।
ਹੂੰ
ਫਿਰ ਅਸੀਂ ਕੁਛ ਚਿਰਾਂ ਬਾਅਦ ਜਦੋਂ ਮਾਹੌਲ ਸ਼ਾਂਤ ਜਿਹਾ ਹੋ ਗਿਆ, ਅਸੀਂ ਗਏ ਵੀ, ਉਹਨਾਂ ਨੂੰ ਮਿਲੇ ਵੀ, ਉਹਨਾਂ ਨੂੰ ਕਈ ਇੱਕ ਦੋ ਵਾਰੀ ਮਿਲਿਆ, ਇੱਥੇ ਮਿਲਾ ਕੇ ਲਿਆਂਦੇ ਵੀ ਰਹੇ।
ਹੂੰ
ਪਰ ਐਸਾ ਕੁਛ ਰਹਿ ਗਿਆ ਸੀ ਵੀ ਦੂਰ ਵੀ ਬੜੇ ਹੋ ਗਏ ਹਾਂ ਅਤੇ ਦੁੱਖ ਸੁੱਖ ਵੀ ਆਪਸ ਵਿੱਚ ਕਰਨੇ ਬੜੇ ਔਖੇ ਹੋ ਗਏ ਸੀਗੇ।
ਹੂੰ
ਫਿਰ ਅਸੀਂ ਹੌਲੀ ਹੌਲੀ ਕਰਕੇ ਜਦੋਂ ਥੋੜ੍ਹਾ ਬਹੁਤਾ ਅਸੀਂ ਸਟੈਂਡ ਹੋ ਗਏ, ਆਪਣਾ ਆਪਣਾ ਥੋੜ੍ਹਾ ਬਹੁਤਾ ਕੰਮ ਕਰਨ ਲੱਗ ਗਏ, ਥੋੜ੍ਹੇ ਬਹੁਤੇ ਸਟੈਂਡ ਹੋ ਗਏ, ਅਤੇ ਫਿਰ ਅਸੀਂ ਉਹਨਾਂ ਨੂੰ ਵੀ ਮਤਲਬ ਕਿ ਆਖਿਆ ਵੀ ਇੱਥੇ ਦਾ ਮਾਹੌਲ ਇਹਨਾਂ ਦਾ ਕੀ ਭਰੋਸਾ, ਇਹਨਾਂ ਦੇ ਕੱਲ੍ਹ ਨੂੰ ਕੀ ਕਰ ਦੇਣ।
ਹੂੰ ਹੂੰ
ਅਤੇ ਵੀ ਜਦ ਸਾਰਾ ਪਰਿਵਾਰ ਜੋ ਉੱਥੇ ਅਸੀਂ ਆਪਣੀਆਂ ਮਤਲਬ ਉਸ ਭੈਣ ਨੂੰ ਵੀ ਅਤੇ ਭਣੀਆਂ ਨੂੰ ਵੀ ਸਾਥੇ ਲਿਆ ਕੇ ਉਹ ਉਹਨਾਂ ਦਾ ਸਮਝ ਲਓ ਵੀ ਕੁਛ ਮਾਹੌਲ ਠੀਕ ਹੋ ਗਿਆ ਸੀਗਾ। ਜਿਹੜਾ ਮਕਾਨ ਅਸੀਂ ਪੈਂਤੀ ਹਜ਼ਾਰ ਦਾ ਵਿਕਾਇਆ, ਉਹਨਾਂ ਦਾ ਚਾਰ ਲੱਖ ਦਾ ਵਿਕਿਆ ਉਸੀ ਜਗ੍ਹਾ ਦਾ।
ਅੱਛਾ।
ਅਤੇ ਅਸੀਂ ਕਿਹਾ ਚਲੋ ਵੀ ਠੀਕ ਹੈ, ਚਲੋ ਸਾਡਾ ਸਮਾਂ ਐਸਾ ਸੀਗਾ, ਇਹ ਹੁਣ ਕਈ ਸਾਲਾਂ ਬਾਅਦ ਆਏ ਹੈ, ਅਤੇ ਉਹਨਾਂ ਨੂੰ ਅਸੀਂ ਲਿਆ ਕੇ ਕੁਛ ਮੈਂ ਇੱਧਰ ਉੱਧਰ ਹੈਲਪ ਹੁਲਪ ਕਰਾ ਕੇ ਉਹਨਾਂ ਨੂੰ ਪੰਜ ਛੇ ਲੱਖ ਦਾ ਮਕਾਨ ਲੈ ਕੇ ਦੇ ਦਿੱਤਾ।
ਹੂੰ
ਅਤੇ ਸੋ ਉਹਨਾਂ ਦਾ ਫਿਰ ਨੌਕਰੀਆਂ ਕਰਕੇ ਕਰਿਆਨਾ ਕੰਮ ਕਰਕੇ ਗੁਜ਼ਾਰਾ ਕਰਤਾ।
ਹੂੰ
ਅੱਜ ਸਾਡੇ ਚਲੋ ਭਾਣਜੇ ਠੀਕ ਹੈ, ਕੰਮ ਕਰਦੇ ਆ, ਆਪਣਾ ਰੋਟੀ ਖਾ ਰਹੇ ਹੈ, ਮਤਲਬ ਕਿ ਆਪਣੀ ਮਿਹਨਤਾਂ 'ਤੇ।
ਜੀ ਜੀ ਹੂੰ
ਆਪਾਂ ਕਹੀਏ ਵੀ ਸਰਕਾਰਾਂ ਨੇ ਸਾਡੀ ਕੁਛ ਹੈਲਪ ਕਰਕੇ ਸਾਨੂੰ ਸਟੈਂਡ ਕੀਤਾ ਅਤੇ ਸੋ ਕਹੀਏ ਜੋ ਮਰਜ਼ੀ।
ਹੂੰ ਜੀ। ਸੋ ਇਹ ਸਨ ਸਰਦਾਰ ਨਿਰਮਲ ਸਿੰਘ, ਜਿਨ੍ਹਾਂ ਨੇ ਹੱਡਬੀਤੀ ਦੱਸੀ ਹੈ ਕਿ ਆਖਰ ਕਾਨਪੁਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਜਾਨਲੇਵਾ ਹਮਲਾ ਹੁੰਦਾ ਹੈ। ਹਾਲਾਂਕਿ ਇਹ ਹਮਲਾ ਇਕੱਲਾ ਕਾਨਪੁਰ ਦੇ ਵਿੱਚ ਹੀ ਨਹੀਂ, ਬਲਕਿ ਦਿੱਲੀ ਅਤੇ ਪੰਜਾਬ ਤੋਂ ਬਾਹਰ ਪੈਂਦੇ ਕਈ ਹੋਰ ਸੂਬਿਆਂ ਦੇ ਵਿੱਚ ਵੀ ਹੁੰਦਾ ਹੈ। ਕਿਸ ਤਰੀਕੇ ਦੇ ਨਾਲ ਸਿੱਖਾਂ ਨੂੰ ਹੀ ਇਸ ਦਾ ਨਿਸ਼ਾਨਾ ਬਣਾਇਆ ਜਾਂਦਾ ਹੈ। ਇੰਨਾ ਹੀ ਨਹੀਂ, ਇਸ ਦੇ ਪਿੱਛੇ ਕੀ ਜਿਹੜੀ ਕਨਸਪੀਰੇਸੀ ਸੀਗੀ ਉਹ ਤਿਆਰ ਕੀਤੀ ਗਈ ਸੀ।